ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਸੋਹਣੇ ਟੌਪਿਕ ਤੇ ਬਹੁਤ ਵਧੀਆ ਵਿਸ਼ਾ ਜਿੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਸੋ ਦੋਸਤੋ, ਅੱਜ ਦੀ ਵੀਡੀਓ ਕੁਝ ਖਾਸ ਆ, ਸਕਿਪ ਨਾ ਕਰਿਓ। ਛੋਟੀ ਜਿਹੀ ਵੀਡੀਓ, ਦੋ ਤੋਂ ਤਿੰਨ ਮਿੰਟ ਦੀ ਵੀਡੀਓ ਹੋਊਗੀ, ਸਕਿਪ ਨਾ ਕਰਿਓ, ਪੂਰੀ ਦੇਖਿਓ, ਤੁਹਾਡੀ ਲਾਈਫ ਬਦਲ ਜੂਗੀ ਇਹ ਵੀਡੀਓ ਸੁਣ ਕੇ, ਠੀਕ ਆ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਥੰਬਨੇਲ ਤੇ ਜਿੱਦਾਂ ਤੁਸੀਂ ਪੜ੍ਹਿਆ ਵੀ ਲਿਖਿਆ ਹੋਇਆ ਵੀ ਸਾਡੀ ਜ਼ਿੰਦਗੀ ਇੱਕ ਕਿਤਾਬ ਦੀ ਤਰ੍ਹਾਂ ਹੁੰਦੀ ਹੈ, ਠੀਕ ਹੈ ਜੀ, ਜਿਹਨੂੰ ਆਪਾਂ ਬੁੱਕ ਕਹਿੰਦੇ ਆ, ਠੀਕ ਹੈ ਜੀ। ਉਹ ਕਿੱਦਾਂ ਹੁੰਦੀ ਹੈ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਜਿੱਦਾਂ ਕਿਤਾਬ ਦੇ ਵਿੱਚ ਕਈ ਪੰਨੇ ਹੁੰਦੇ ਨੇ, ਹਨਾ, ਹਰੇਕ ਪੰਨੇ ਤੇ ਅਲੱਗ-ਅਲੱਗ ਚੀਜ਼ ਲਿਖੀ ਹੁੰਦੀ ਆ, ਉਦਾਂ ਹੀ ਸਾਡੀ ਲਾਈਫ ਦੇ ਵਿੱਚ ਕਈ ਪੰਨਿਆਂ ਤੇ ਖੁਸ਼ੀ ਲਿਖੀ ਹੁੰਦੀ ਆ, ਕਈ ਪੰਨਿਆਂ ਤੇ ਗਮ ਲਿਖਿਆ ਹੁੰਦਾ, ਠੀਕ ਹੈ ਜੀ। ਸੁੱਖ ਤੇ ਦੁੱਖ ਅਲੱਗ-ਅਲੱਗ ਪੰਨੇ ਆ ਸਾਡੀ ਜ਼ਿੰਦਗੀ ਦੇ, ਠੀਕ ਹੈ ਜੀ। ਇਹ ਹੋਣੇ ਹੀ ਹੋਣੇ ਆ ਕਿਉਂਕਿ ਕਿਤਾਬ ਦੇ ਵਿੱਚ ਅਲੱਗ-ਅਲੱਗ ਪੰਨੇ ਹੁੰਦੇ ਆ। ਤੇ ਕਈ ਪੰਨਿਆਂ ਦੇ ਵਿੱਚ ਸਾਡੇ ਲਈ ਉਤਸ਼ਾਹ ਲਿਖਿਆ ਹੁੰਦਾ, ਪੂਰਾ ਉਤਸ਼ਾਹ ਭਰਿਆ ਹੁੰਦਾ ਆ, ਤੇ ਕਈ ਪੰਨਿਆਂ 'ਚ ਬੇਬਸੀ ਵੀ ਲਿਖੀ ਹੁੰਦੀ ਆ, ਹਨਾ, ਬੰਦਾ ਬੇਵਸ ਹੋ ਜਾਂਦਾ ਕਈ ਵਾਰ, ਇਦਾਂ ਦਾ ਸਿਚੁਏਸ਼ਨ ਆ ਜਾਂਦੀ ਆ, ਠੀਕ ਹੈ ਜੀ। ਤੇ ਕਈ ਪੰਨੇ ਜਿਹੜੇ ਹੁੰਦੇ ਆ ਉਹਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪੈਂਦਾ ਪੂਰਾ, ਹਨਾ, ਇਹਨੂੰ ਸਟਰਗਲ ਕਹਿ ਦਿੰਦੇ ਆਪਾਂ, ਹਨਾ। ਕਿਤਾਬ ਦੇ ਪੰਨਿਆਂ 'ਚ, ਜ਼ਿੰਦਗੀ ਦੇ ਪੰਨਿਆਂ 'ਚ ਸੰਘਰਸ਼ ਕਰਨਾ ਪੈਂਦਾ, ਪਰ ਕਈ ਵਾਰੀ ਕਈ ਵਾਰ ਐਸੀ ਸਕਸੈਸ ਮਿਲ ਜਾਂਦੀ ਜਿਹਦੇ ਬਾਰੇ ਆਪਾਂ ਸੋਚਦੇ ਵੀ ਹੈ ਨਹੀਂ ਗੇ, ਹਨਾ, ਇੱਕਦਮ ਉਹ ਚੀਜ਼ ਮਿਲ ਜਾਂਦੀ ਆ, ਹਨਾ। ਇਹ ਵੀ ਇੱਕ ਜ਼ਿੰਦਗੀ ਦਾ ਜ਼ਿੰਦਗੀ ਦੀ ਕਿਤਾਬ ਦਾ ਪੰਨਾ ਹੁੰਦਾ ਆ। ਤੇ ਕਈ ਪੰਨਿਆਂ ਦੇ ਵਿੱਚ ਸਾਡਾ ਕਿਸੇ ਨਾਲ ਸਾਥ ਲਿਖਿਆ ਹੁੰਦਾ ਤੇ ਕਈ ਪੰਨਿਆਂ ਦੇ ਵਿੱਚ ਦੂਰੀ ਲਿਖੀ ਹੁੰਦੀ ਆ, ਠੀਕ ਹੈ ਜੀ। ਸੋ ਦੋਸਤੋ, ਜਿਹੜੀ ਜ਼ਿੰਦਗੀ ਦੀ ਕਿਤਾਬ ਆ ਇਹਦੇ ਪੰਨੇ ਪਲਟਦੇ ਰਹਿਣਾ ਚਾਹੀਦਾ ਕਿ ਕੁਝ ਨਹੀਂ ਪਤਾ ਕਿ ਅਗਲਾ ਜਿਹੜਾ ਚੈਪਟਰ ਆ ਜ਼ਿੰਦਗੀ ਦਾ, ਅਗਲਾ ਜਿਹੜਾ ਅਧਿਆਇ ਆ ਉਹ ਕਿਹੜਾ ਆ ਜੀ। ਵਧੀਆ ਵੀ ਹੋ ਸਕਦਾ, ਮਾੜਾ ਵੀ ਹੋ ਸਕਦਾ, ਬਟ ਪੰਨੇ ਪਲਟਦੇ ਰਹੋ, ਸੁੱਖ ਦੁੱਖ, ਖੁਸ਼ੀ ਗਮੀ, ਉਤਾਰ ਚੜ੍ਹਾਅ ਇਹ ਆਉਂਦੇ ਰਹਿਣੇ ਆ। ਸੋ ਇਸ ਤਰ੍ਹਾਂ ਮੈਂ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਸਾਡੀ ਜ਼ਿੰਦਗੀ ਇੱਕ ਲਾਈਫ ਦੀ ਤਰ੍ਹਾਂ ਆ, ਇਹਨੂੰ ਖੁਸ਼ੀ ਨਾਲ ਜੀਓ ਤੇ ਕਿਤਾਬ ਦੇ ਪੰਨੇ ਪਲਟਦੇ ਰਹੋ, ਕਦੇ ਵੀ ਕਿਤਾਬ ਨੂੰ ਬੰਦ ਕਰਕੇ ਨਾ ਰੱਖੋ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Thank you very much. Sat Sri ਅਕਾਲ ਜੀ।